ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurmehar boutique ਤੋਂ। Hope so you are very well your places. ਤੇ ਅੱਜ ਦੀ ਜੋ ਆਪਣੀ ਵੀਡੀਓ ਰਹੂਗੀ ਜੀ, ਉਹ ਰਹੂਗੀ ਵਰਕ ਵਾਲੇ ਸੂਟਾਂ ਦੀ। ਵਰਕ ਵਾਲੇ ਸੂਟ ਜੋ ਆਪਣੇ ਰੈਡੀ ਹੋਏ ਨੇਗੇ ਕਸਟਮਰ ਦੇ, ਉਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਬਹੁਤ ਹੀ ਜ਼ਿਆਦਾ ਸੋਹਣੇ। ਆ ਦੇਖੋ ਜੀ, ਪਸ਼ਮੀਨੇ ਦਾ, ਰਸ਼ੀਆ ਬ੍ਰਾਂਡ ਦਾ ਪਸ਼ਮੀਨਾ ਹੈ, ਬਿਲਕੁਲ ਸੌਫਟ ਵਾਲਾ ਤੇ ਪਰਪਲ ਜਿਹਾ ਕਲਰ ਹੈ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਸਾਡੇ ਵਰਕ ਦੀ। ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਸਾਡੇ ਵਰਕ ਦੀ ਫਿਨਿਸ਼ਿੰਗ ਹੈ। ਕਲਰ ਕੰਬੀਨੇਸ਼ਨ ਦੇਖੋ ਕਿੰਨੇ ਸੋਹਣੇ ਦਿੱਤੇ ਗਏ ਨੇ ਆਰਟਿਸਟ ਵੱਲੋਂ, ਬਹੁਤ ਜ਼ਿਆਦਾ ਸੋਹਣੇ। ਤੇ ਐਦਾਂ ਹੀ ਇਹਦੀ ਸਲੀਵਸ ਦੇ ਉੱਤੇ ਵਰਕ ਆਊਗਾ ਜੀ, ਐਦਾਂ ਵੇਲ ਹੈ ਜਿਹੜੀ ਉਹ ਸਲੀਵਸ ਦੇ ਉੱਤੇ ਵੀ ਆਊਗੀ। ਬਹੁਤ ਸੋਹਣਾ ਵਰਕ ਹੈ ਜੋ ਦਿੱਤਾ ਗਿਆ ਤੇ ਸਟੱਫ ਵੀ ਬਹੁਤ ਜ਼ਿਆਦਾ ਫਾਈਨ ਹੈ। ਇਹਦੇ ਤੇ ਬੁਰ ਵਗੈਰਾ ਦੀ ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ। ਬਹੁਤ ਵਧੀਆ ਫੈਬਰਿਕ ਹੈ ਫਾਈਨ ਵਾਲਾ। ਬਹੁਤ ਸੋਹਣਾ ਸੂਟ ਹੈ ਜੋ ਆਪਣਾ ਰੈਡੀ ਹੋਇਆ ਜੀ ਕਸਟਮਰ ਦਾ। ਤੇ ਉਸ ਤੋਂ ਬਾਅਦ ਜੋ ਆਪਣਾ ਸੈਕਿੰਡ ਸੂਟ ਹੈ, ਉਹ ਹੈ ਜੀ ਮਜੈਲੋ ਸਿਲਕ ਦੇ ਉੱਤੇ। ਮਜੈਲੋ ਦਾ ਸਟੱਫ ਵੀ ਆਪਣੇ ਕੋਲੇ ਹੈਗਾ ਤੇ ਉਹਦੇ ਵਿੱਚ ਵੀ ਆਪਣੇ ਕੋਲੇ ਰਸ਼ੀਆ ਬ੍ਰਾਂਡ ਦਾ ਵੀ ਫੈਬਰਿਕ ਹੈ। ਆਪਣੇ ਕੋਲੇ ਹਰ ਤਰ੍ਹਾਂ ਦਾ ਪਲੇਨ ਫੈਬਰਿਕ ਅਵੇਲੇਬਲ ਹੈ ਜੀ। ਤੁਸੀਂ ਕਲਰ ਵਗੈਰਾ ਜੋ ਵੀ ਤੁਸੀਂ ਕਹੋਗੇ, ਅਸੀਂ ਉਹੀ ਤੁਹਾਨੂੰ ਦੇ ਸਕਦੇ ਹਾਂ। ਜੇ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਕੋਈ ਜਾਂ ਕੋਈ ਫੈਬਰਿਕ ਪਸੰਦ ਆਉਂਦਾ, ਕਿਸੇ ਵੀ ਕਲਰ 'ਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਆਹ ਦੇਖੋ ਜੀ, ਇਹ ਮਜੈਲੋ ਸਿਲਕ ਤੇ ਲਾਈਟ ਲਵੈਂਡਰ ਜਿਹਾ ਸ਼ੇਡ ਹੈਗਾ। ਇਹ ਇੱਕ ਅਲੱਗ ਜਿਹੇ ਤਰੀਕੇ ਨਾਲ ਆਪਾਂ ਨੇ ਇਹਨੂੰ ਰੈਡੀ ਕਰਵਾਇਆ ਗਿਆ। ਇੱਕ ਸਿੰਗਲ ਵਨ ਸਾਈਡ ਤੇ ਐਦਾਂ ਜਾਊਗੀ ਜੀ ਇਹ ਇੱਕ ਬੇਲ ਬੇਲ ਸਿੰਗਲ ਵੇਲ ਨਹੀਂ ਹੈਗੀ। ਨਾਲ ਨਾਲ ਦੇਖੋ ਕਿੰਨਾ ਸੋਹਣੀ ਨਾਲ ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਨਾਲ ਨਾਲ, ਬਹੁਤ ਜ਼ਿਆਦਾ ਨਾਲ ਐਦਾਂ ਬਹੁਤ ਜ਼ਿਆਦਾ ਸੋਹਣਾ ਸਕਰੋਲਿੰਗ ਵਾਲੀ ਬੇਲ ਦੇ ਨਾਲ ਨਾਲ ਐਦਾਂ ਦਿੱਤਾ ਗਿਆ ਬਾਰਡਰ। ਤੇ ਬੁੱਟੀ ਵੀ ਹੈ ਜੀ ਸਾਰੇ ਦੇ ਵਿੱਚ, ਤੇ ਐਦਾਂ ਦੋ ਫਲਾਰ ਆਣਗੇ ਦੂਜੀ ਸਾਈਡ ਤੇ। ਘੇਰੇ ਦੇ ਇੱਕ ਸਾਈਡ ਤੇ ਫਲਾਰ ਆਊਗਾ, ਇੱਕ ਸਾਈਡ ਤੇ ਐਦਾਂ ਬੇਲ ਆਊਗੀ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਬੜੇ ਹੀ ਪਿਆਰੇ ਪਿਆਰੇ ਬੰਚਸ ਪਾਏ ਹੋਏ ਨੇਗੇ ਆਰਟਿਸਟ ਨੇ। ਤੇ ਉਸ ਤੋਂ ਬਾਅਦ ਇਹ ਜੋ ਹੈ, ਇਹ ਰਹੂਗਾ ਜੀ ਬਾਜੂ ਦੇ ਉੱਤੇ, ਇੱਕ ਇੱਕ ਫਲਾਰ ਹੈ ਜੋ ਬਾਜੂ ਦੇ ਉੱਤੇ ਹੈ। ਜੇ ਤੁਹਾਨੂੰ ਇਹ ਵਰਕ ਪਸੰਦ ਹੈ ਜਾਂ ਇਹ ਫੈਬਰਿਕ ਪਸੰਦ ਹੈ, ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਦੇ ਉੱਤੇ ਸਾਡੇ ਤੋਂ ਇਹ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਤੁਸੀਂ ਜਿੱਦਾਂ ਪਸ਼ਮੀਨਾ ਵਗੈਰਾ ਤੇ ਵੀ ਕਰਵਾ ਸਕਦੇ ਹੋ। ਤੇ ਜੋ ਨੈਕਸਟ ਸੂਟ ਹੈ ਆਪਣਾ, ਉਹ ਰਹੂਗਾ ਜੀ ਕਰਸ਼ 'ਚ। ਕਰਸ਼ ਦਾ ਸੂਟ ਰਹੂਗਾ ਜੀ ਇਹ, ਤੇ ਇਹਦੇ ਉੱਤੇ ਵੀ ਆਪਾਂ ਨੇ ਬਹੁਤ ਸੋਹਣੀ ਐਮਬੋਡਰੀ ਕਰਵਾਈ ਹੈ। ਇਹ ਕਸਟਮਰ ਦੀ ਡਿਮਾਂਡ ਤੇ ਹੋਇਆ ਹੈਗਾ ਵੀ ਬੂਟੀ ਪਵਾਉਣੀ ਹੈ, ਸਿੰਪਲ ਜਿਹਾ ਵਰਕ ਕਰਵਾਉਣਾ ਹੈ, ਜ਼ਿਆਦਾ ਕੋਸਟਲੀ ਨਹੀਂ ਕਰਵਾਉਣਾ। ਵਿੱਚ ਦਬਕੇ ਦਾ, ਸਿੱਪੀ ਦਾ, ਕੱਟ ਦਾਣੇ ਦਾ ਤੇ ਜਰੀ ਦਾ ਵਰਕ ਹੋਇਆ। ਤੇ ਇਹਦੇ ਵਿੱਚ ਕਲਰ ਚੇਂਜ ਆ ਰਿਹਾ ਜੀ, ਇਹ ਪੀਕੌਕ ਜਿਹਾ ਕਲਰ ਹੈਗਾ ਵਾ ਸੂਟ ਦਾ। ਵੀਡੀਓ ਦੇ ਵਿੱਚ ਮੇਬੀ ਚੇਂਜ ਆ ਰਿਹਾ ਹੋਊਗਾ, ਕਿਉਂਕਿ ਇਹ 'ਚ ਕਲਰ ਹਮੇਸ਼ਾ ਚੇਂਜ ਹੀ ਆਉਂਦਾ ਜੀ। ਤੇ ਉਸ ਤੋਂ ਬਾਅਦ ਦੇਖੋ ਜੀ, ਐਦਾਂ ਸਲੀਵਸ ਦੇ ਉੱਤੇ ਆਊਗਾ। ਸਲੀਵਸ ਦੇ ਉੱਤੇ ਆਪਾਂ ਨੇ ਐਦਾਂ ਬਾਰਡਰ ਦੇਤਾ, ਨਾਲ ਐਦਾਂ ਬੂਟੀ ਦੇਤੀ, ਤੇ ਪੂਰੇ ਫਰੰਟ ਦੇ ਵਿੱਚ ਵੀ ਐਦਾਂ ਇਹ ਸਲੀਵਸ ਦੇ ਉੱਤੇ ਆ ਗਿਆ ਜੀ ਤੇ ਇਹ ਸਾਰੇ ਫਰੰਟ ਦੇ ਉੱਤੇ ਆ ਗਿਆ। ਕਰਸ਼ ਇਹ ਫੈਬਰਿਕ ਹੈ, ਤੁਸੀਂ ਕਿਸੇ ਵੀ ਫੈਬਰਿਕ ਤੇ ਇਹ ਡਿਜ਼ਾਈਨ ਨੂੰ ਕਸਟਮਾਈਜ਼ ਕਰਵਾ ਸਕਦੇ ਹੋ ਜਾਂ ਇਹ ਫੈਬਰਿਕ ਵੀ ਸਾਡੇ ਕੋਲ ਅਵੇਲੇਬਲ ਹੈ। ਜੋ ਵੀ ਤੁਹਾਨੂੰ ਕਲਰ ਚਾਹੀਦਾ ਉੱਦਾਂ ਦਾ ਕਲਰ ਇਹਦੇ ਵਿੱਚ ਮਿਲ ਸਕਦਾ ਹੈਗਾ। ਤੇ ਇਹ ਆਪਣਾ ਤੇ ਉਸ ਤੋਂ ਬਾਅਦ ਆਪਣਾ ਜੋ ਨੈਕਸਟ ਸੂਟ ਰਹੂਗਾ ਜੀ, ਉਹ ਰਹੂਗਾ ਜੀ ਇਹ ਵੀ ਸ਼ਿਮਰ ਦੇ ਉੱਤੇ। ਬਹੁਤ ਹੀ ਜ਼ਿਆਦਾ ਸੌਫਟ ਐਂਡ ਫਾਈਨ ਵਾਲੀ ਫੈਬਰਿਕ ਹੈ ਜੀ ਇਹ ਆਪਣੀ, ਬਹੁਤ ਜ਼ਿਆਦਾ ਸੌਫਟ, ਕਿਸੇ ਤਰ੍ਹਾਂ ਦੀ ਕੋਈ ਇਰੀਟੇਸ਼ਨ ਨਹੀਂ ਬਾਡੀ ਨੂੰ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਤੇ ਐਦਾਂ ਹੀ ਮੋਰਨੀ ਵਾਲਾ ਵਰਕ ਆਊਗਾ ਜੀ, ਇਹ ਘੇਰੇ ਦੇ ਉੱਤੇ ਆਊਗਾ, ਵਿੱਚ ਹੈਂਡ ਕੱਟ ਦਾਣਾ ਤੇ ਸੀਪੀ ਦੇ ਨਾਲ ਆਪਾਂ ਨੇ ਮੋਤੀ ਲੱਗੇ ਹੈਗਾ, ਕੱਟ ਦਾਣਾ ਸੀਪੀ ਇਹਦਾ, ਹੈਂਡ ਦਾ ਵੀ ਪ੍ਰੋਪਰ ਆਪਾਂ ਨੇ ਵਿੱਚ ਫਿਨਿਸ਼ਿੰਗ ਦਿੱਤੀ ਹੈਗੀ ਤੇ ਆਰੀ ਨਾਲ ਐਮਬੋਡਰੀ ਕਰਵਾਈ ਹੈ। ਤੇ ਉਸ ਤੋਂ ਬਾਅਦ ਇਹ ਆ ਗਿਆ ਜੀ ਸਲੀਵਸ ਦੇ ਉੱਤੇ, ਇਹ ਬਾਰਡਰ ਬਣਾ ਕੇ ਇਹਦਾ ਮੋਰਨੀ ਸਲੀਵਸ ਦੇ ਉੱਤੇ ਹੈ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇਹ ਆਪਣਾ ਬਹੁਤ ਹੀ ਜ਼ਿਆਦਾ ਪਪੂਲਰ ਹੋਇਆ ਹੈਗਾ, ਇਹ ਡਿਜ਼ਾਈਨ ਹੈ ਜੋ ਬਹੁਤ ਜ਼ਿਆਦਾ ਹਿੱਟ ਰਿਹਾ ਹੈਗਾ, ਹੌਟ ਸੇਲਿੰਗ ਹੈ ਜੀ ਇਹ, ਬਹੁਤ ਜ਼ਿਆਦਾ ਭੈਣਾਂ ਦੀ ਡਿਮਾਂਡ ਤੇ ਇਹੀ ਕਲਰ ਕੰਟਰਾਸਟ 'ਚ ਬਣ ਰਹੇ ਨੇਗੇ। ਆਫ ਵਾਈਟ ਇਹਦੇ ਨਾਲ ਬਾਟਮ ਹੈ ਜੀ, ਐਦਾਂ ਇਹਦੀ ਬਾਟਮ ਦੇ ਉੱਤੇ ਵੀ ਵਰਕ ਆਊਗਾ। ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ ਇਹਨੂੰ, ਜ਼ਰੂਰੀ ਨਹੀਂ ਇਹ ਰਸਟ ਤੇ ਇਹਦੇ ਉੱਤੇ ਕਰਵਾਉਣਾ ਹੈਗਾ ਆਫ ਵਾਈਟ ਤੇ, ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ ਹੋ। ਪਰ ਆਪਣੇ ਕੋਲੋਂ ਇਹ ਸੂਟ ਇਸੇ ਕਲਰ ਦੇ ਵਿੱਚ ਜ਼ਿਆਦਾ ਬਣ ਕੇ ਗਏ ਨੇ ਜੀ ਤੇ ਇਸੇ ਸੂਟ ਕਲਰ ਦੀ ਡਿਮਾਂਡ ਜ਼ਿਆਦਾ ਹੋ ਰਹੀ ਹੈ। ਤੇ ਉਸ ਤੋਂ ਬਾਅਦ ਆਪਣਾ ਜੋ ਨੈਕਸਟ ਸੂਟ ਆਊਗਾ ਜੀ, ਇਹ ਡਬਲ ਟੋਨ ਪਸ਼ਮੀਨੇ ਦੇ ਉੱਤੇ ਆਊਗਾ ਜੀ। ਇਹ ਡਬਲ ਟੋਨ ਪਸ਼ਮੀਨੇ ਦੇ ਉੱਤੇ ਆਊਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਤੇ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਵਾਲਾ। ਤੁਸੀਂ ਚੈੱਕ ਕਰ ਸਕਦੇ ਹੋ ਸਾਡਾ ਵਰਕ ਕਿੰਨਾ ਸੋਹਣਾ ਹੈਗਾ। ਐਦਾਂ ਵੇਲ ਦੇ ਵਿੱਚ ਹੋਲਸ ਬਣੇ ਹੋਏ ਨੇ ਜੀ, ਐਦਾਂ ਆਪਾਂ ਨੇ ਹੋਲਸ ਵੀ ਦਵਾਏ ਨੇਗੇ। ਬਹੁਤ ਹੀ ਜ਼ਿਆਦਾ ਸੋਹਣਾ ਸੋਬਰ ਜਿਹੇ ਕਲਰ ਪਾ ਕੇ ਇਹ ਐਦਾਂ ਫਰੰਟ ਘੇਰੇ ਦੇ ਉੱਤੇ ਤੇ ਬਾਜੂ ਦੇ ਉੱਤੇ ਐਦਾਂ ਵੇਲ ਪਾਈ ਗਈ ਹੈ, ਨਾਲ ਚਾਵਲ ਟਾਂਕਾ ਦੇ ਕੇ ਤੇ ਨਾਲ ਵੇਲ ਪਾਈ ਗਈ ਹੈਗੀ। ਤੇ ਇਸ ਕਲਰ ਦੇ ਵਿੱਚ ਇਹ ਦੋ ਅਲੱਗ-ਅਲੱਗ ਕਲਰ ਦੇ ਵਿੱਚ ਸੇਮ ਹੀ ਡਿਜ਼ਾਈਨ ਤਿਆਰ ਹੋਇਆ ਜੀ। ਇਹ ਇੱਕ ਹੋਰ ਹੋਇਆ, ਇਹ ਵੀ ਡਬਲ ਟੋਨ ਪਸ਼ਮੀਨਾ ਹੈ ਜੀ, ਪੀਚ ਜਿਹਾ ਸ਼ੇਡ ਹੈਗਾ ਇਹ। ਐਦਾਂ ਘੇਰੇ ਦੇ ਉੱਤੇ ਇਹਦਾ ਵਰਕ ਆਊਗਾ, ਇਹਦੇ ਵਿੱਚ ਵੀ ਆਪਾਂ ਨੇ ਹੋਲਸ ਬਣਵਾਏ ਨੇ, ਦੇਖ ਸਕਦੇ ਹੋ ਤੁਸੀਂ ਹੋਲਸ ਬਣੇ ਹੋਏ ਨੇ ਜੀ ਇਹਦੇ ਵਿੱਚ। ਜੇ ਤੁਸੀਂ ਤੁਹਾਨੂੰ ਇਹ ਫੈਬਰਿਕ ਪਸੰਦ ਹੈ ਤਾਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਸ ਫੈਬਰਿਕ ਦੇ ਵਿੱਚ ਆਪਣੇ ਕੋਲੇ ਕਲਰ ਬਹੁਤ ਸਾਰੇ ਅਵੇਲੇਬਲ ਹੈਗੇ ਨੇਗੇ। ਤੇ ਇਹ ਇੱਕ ਬਹੁਤ ਹੀ ਵਧੀਆ ਪਸ਼ਮੀਨਾ ਹੈਗਾ ਜੋ ਲੇਟੈਸਟ ਹੈ ਇਸ ਸਮੇਂ ਦਾ, ਤੇ ਕਿਉਂਕਿ ਇਹਦੇ ਉੱਤੇ ਹੈਂਡ ਵਰਕ, ਆਰੀ ਵਰਕ ਤੇ ਮਸ਼ੀਨ ਵਰਕ, ਹਰ ਤਰ੍ਹਾਂ ਦੀ ਐਮਬੋਡਰੀ ਹੀ ਅੱਛੀ ਲੱਗਦੀ ਹੈਗੀ। ਮੈਰਿਜ ਵਗੈਰਾ ਵਾਸਤੇ ਵੀ ਸ਼ਾਈਨਿੰਗ ਵਾਲਾ ਫੈਬਰਿਕ ਹੈ। ਕਈ ਭੈਣਾਂ ਤੋਂ ਲਾਈਨਿੰਗ ਵਾਲੇ ਸੂਟ ਨਹੀਂ ਪੈਂਦੇ, ਤਾਂ ਇਦਾਂ ਦੇ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਤੁਸੀਂ। ਇਹਦੇ ਉੱਤੇ ਆਰੀ ਤੇ ਹੈਂਡ ਦੀ ਵੀ ਐਮਬੋਡਰੀ ਕਰਵਾ ਸਕਦੇ ਹੋ। ਸਾਡਾ ਨੰਬਰ ਹੈ nine eight five five zero nine three nine three two nine three ਆਪਣਾ ਨੰਬਰ ਹੈ ਜੀ। ਤੁਸੀਂ ਜੋ ਵੀ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you ਜੀ।